ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਾਹਮਣੇ ਬਹੁਤ ਹੀ ਅੱਛਾ ਸ਼ਬਦ ਲੈ ਕੇ ਆਈ। ਬੜੇ ਹੀ ਮਨ ਤਨ ਨਾਲ ਸੁਣਿਓ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਇਓ, ਪਰਿਵਾਰ ਦੇ ਵਿੱਚ ਸੁਣਾਇਓ ਕਿ ਕੋਈ ਬੱਚਾ ਵੱਡਾ ਜੋ ਵੀ ਹੈ, ਸਭ ਗੁਰਬਾਣੀ ਦੇ ਨਾਲ ਜੁੜਨ, ਕਿ ਬਾਣੀ ਸਾਨੂੰ ਕਿੰਨੇ ਵੱਡੇ ਤੀਰ ਮਾਰਦੀ ਹੈ। ਲਓ ਸੁਣੋ ਜੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਤੀਰ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਬਾਣੀ ਤੇਰੇ ਜੀ ਬਾਣ ਮਾਰਦੀ, ਬਾਣੀ ਤੇਰੇ ਜੀ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਏਂਗਾ, ਜਬ ਪ੍ਰਾਣ ਜਾਏਂਗੇ ਛੂਟ। ਫਿਰ ਪਾਛੇ ਪਛਤਾਏਂਗਾ, ਜਬ ਪ੍ਰਾਣ ਜਾਏਂਗੇ ਛੂਟ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਮੇਰੇ ਮੀਤ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਮੇਰੇ ਮੀਤ। ਕਹੋ ਨਾਨਕ ਫਿਰ ਨਾ ਰਹੇ, ਜਿਉ ਬਾਲੂ ਕੀ ਭੀਤ।
ਕਹੋ ਨਾਨਕ ਫਿਰ ਨਾ ਰਹੇ ਜਿਉ ਪਾਲੂ ਕੀ ਭੀਤ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਹਰ ਜਸ ਰੀ ਮਨਾ ਗਾ ਲੈ, ਜੋ ਸੰਗੀ ਹੈ ਤੈਨੂੰ, ਹੋ ਜਸ ਰੀ ਜਾਗ ਹੈ ਕਹੋ ਮਾਨ ਲੋ ਮੇਰੋ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰ।